ਸਤਿ ਸ਼੍ਰੀ ਅਕਾਲ ਦੋਸਤੋ, Kalm di najar ton channel ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਬੇਦੀ ਗੋਤ ਬਾਰੇ। ਬੇਦੀ ਗੋਤ ਧਰਮਾਨ ਬੁੰਜਾਹੀ ਜਾਂ ਛੋਟੇ ਸ਼ਰੀਨ ਸ਼੍ਰੇਣੀ ਦੇ ਖੱਤਰੀਆਂ ਵਿੱਚੋਂ ਹੈ। ਇਹ ਬੜਾ ਪ੍ਰਸਿੱਧ ਗੋਤ ਹੈ। ਸਿੱਖ ਧਰਮ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੋਤ ਵੀ ਬੇਦੀ ਸੀ। ਬੇਦੀਆਂ ਦੇ ਕਈ ਕੇਂਦਰ ਹਨ: ਡੇਰਾ ਬਾਬਾ ਨਾਨਕ, ਕਰਤਾਰਪੁਰ, ਸਿਆਲਕੋਟ ਆਦਿ। ਬੇਦੀ ਗੋਤ ਦੇ ਖੱਤਰੀਆਂ ਵਿੱਚੋਂ ਬਾਬਾ ਸਾਹਿਬ ਸਿੰਘ ਬੇਦੀ, ਜੋ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕੁਲ ਵਿੱਚੋਂ ਸਨ, ਉਹਨਾਂ ਨੇ ਸਿੱਖੀ ਸਿਧਾਂਤਾਂ ਦਾ ਬਹੁਤ ਪ੍ਰਚਾਰ ਕੀਤਾ। ਉਹਨਾਂ ਦੇ ਅਧੀਨ ਬਹੁਤ ਸਾਰਾ ਖੇਤਰ ਪੈਂਦਾ ਸੀ। ਸਿੱਖ ਰਾਜ ਸਥਾਪਿਤ ਕਰਨ ਵਿੱਚ ਵੀ ਬਾਬਾ ਸਾਹਿਬ ਸਿੰਘ ਬੇਦੀ ਨੇ ਮਹਾਰਾਜਾ ਰਣਜੀਤ ਸਿੰਘ ਦੀ ਬਹੁਤ ਮਦਦ ਕੀਤੀ। ਬੇਦੀ ਗੋਤ ਦੇ ਖੱਤਰੀਆਂ 'ਚੋਂ ਇੱਕ ਹੋਰ ਸ਼ਖਸੀਅਤ ਬਾਬਾ ਖੇਮ ਸਿੰਘ ਬੇਦੀ ਸੀ, ਜਿਨ੍ਹਾਂ ਦੀ ਸਿੰਘ ਸਭਾ ਲਹਿਰ ਚਲਾਉਣ ਵਿੱਚ ਮਹੱਤਵਪੂਰਨ ਭੂਮਿਕਾ ਹੈ। ਇਸੇ ਵੰਸ਼ ਵਿੱਚ ਹੀ ਕੰਵਰ ਮਹਿੰਦਰ ਸਿੰਘ ਬੇਦੀ IAS ਰਹੇ ਹਨ, ਜੋ ਉਰਦੂ ਦੇ ਪ੍ਰਸਿੱਧ ਕਵੀ ਸਨ। ਬੇਦੀ ਬਹੁਤ ਪੜ੍ਹੇ ਲਿਖੇ ਅਤੇ ਉੱਚ ਅਹੁਦਿਆਂ 'ਤੇ ਪੰਜਾਬ ਵਿੱਚ ਹਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਨੁਸਾਰ "ਜਿਨੈ ਵੇਦ ਪਠਿਓ ਸੋ ਬੇਦੀ ਕਹਾਏ", ਜਿਨ੍ਹਾਂ ਵੇਦ ਪੜ੍ਹੇ ਉਹ ਬੇਦੀ ਅਖਵਾਏ। ਬੇਦੀਆਂ ਵਿੱਚ ਹਿੰਦੂ ਘੱਟ ਹਨ ਅਤੇ ਸਿੱਖ ਜ਼ਿਆਦਾ ਹਨ। 1881 ਈਸਵੀ ਦੀ ਜਨਸੰਖਿਆ ਅਨੁਸਾਰ ਪੰਜਾਬ ਵਿੱਚ ਬੇਦੀ ਕੁੱਲ 6804 ਸਨ। ਬੇਦੀ ਗੋਤ ਛਿੰਬਾ ਬਰਾਦਰੀ ਵਿੱਚ ਵੀ ਮਿਲਦਾ ਹੈ। ਇਹ ਜਾਣਕਾਰੀ ਸੀ ਬੇਦੀ ਗੋਤ ਬਾਰੇ। ਆਉਣ ਵਾਲੀ ਵੀਡੀਓ ਵਿੱਚ ਇੱਕ ਹੋਰ ਗੋਤ ਬਾਰੇ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਜੇਕਰ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਆਪਣੇ ਦੋਸਤ ਮਿੱਤਰਾਂ ਵਿੱਚ ਸਾਂਝਾ ਕਰਨਾ। ਧੰਨਵਾਦ।